ਸਤਿ ਸ਼੍ਰੀ ਅਕਾਲ, ਪੈਰੀ ਹੱਥ।
Have a good day, ਪੁੱਤੂ। Bye bye.
ਆ ਲੇਕ ਦਾ ਪਾਣੀ ਜਿਹੜਾ ਨਾ ਜੰਮਿਆ ਪਿਆ ਜੇ। ਬਹੁਤ ਖੂਬਸੂਰਤ ਲੱਗਦੇ, ਪਤਾ ਨਹੀਂ ਤੁਹਾਨੂੰ ਕੀ ਹੋਈ ਪਈ ਆ।
ਸਨੋ ਅੰਕਲ ਪਹਿਲੀ ਪਹਿਲੀ ਵਾਰ ਤਾਂ ਜਿਹੜਾ ਆਉਂਦਾ ਉਹਨੂੰ ਤਾਂ ਲੱਗਦੀ ਵਧੀਆ, ਜਿਹੜੇ ਯੂਜ਼।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਨਾ Calgary ਚ ਆ ਤੇ Calgary ਚ ਸੋਮਵਾਰ ਦੀ ਜਿਹੜੀ ਹੈ ਨਾ ਉਹ ਸਨੋ ਪੈਣ ਡਈ ਜੇ ਲਗਾਤਾਰ, ਤੇ ਅੱਜ ਸ਼ੁੱਕਰਵਾਰ ਹੋ ਗਿਆ। ਤੇ Calgary ਦੇ ਨਾ ਸਾਰੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੀ ਜੋ ਮਤਲਬ ਪ੍ਰਕਿਰਿਆ, ਜੋ ਆਵਾਜਾਈ ਦੇ ਸਾਧਨ, ਬੱਸ ਦੇ, ਟ੍ਰੇਨ ਦੇ, ਤੇ ਆ ਹੁਣ ਬੱਚਿਆਂ ਨੂੰ ਆ ਗੱਡੀ ਤੇ ਸਕੂਲੇ ਛੱਡਣ ਜਾਣ ਡਿਆ, ਸਾਰਾ ਕੁਝ ਤੁਹਾਨੂੰ ਮੈਂ ਵਿਖਾਨਾ ਤੇ ਫੀਲ ਵੀ ਕਰਿਓ ਵੀ ਇਹ ਕਿਸ ਤਰ੍ਹਾਂ ਦੀ ਇੱਥੇ ਸਨੋ 'ਚ ਜਿਹੜਾ ਨਾ ਉਹ ਜਨਜੀਵਨ ਹੈਗਾ। ਚੱਲ ਖੋਲ ਉਹਨੂੰ, ਕਿਸ ਤਰ੍ਹਾਂ ਖੋਲਣੀ ਚਲਾਣੀ ਆ ਹੈਂ। ਹੋ ਗਈ, ਹੋ ਗਈ, ਹੋ ਗਈ, ਹੋ ਗਈ ਆ। ਚੱਲ ਹਾਂ, ਹੈਂ, ਆਦੂ ਨੇ ਆਪੇ ਲਿਫਟ ਚਲਾਈ ਹੈ ਨਾ। ਹੈ ਓਏ ਆਦੂ, ਕਿੱਥੇ ਚੱਲਿਆ ਵਾ?
ਐਲੀਵੇਟਰ।
ਐਲੀਵੇਟਰ ਤੇ। ਤੇ ਹੁਣ ਜਾ ਕਿੱਥੇ ਰਿਹਾ ਵਾ? ਕਰਦੇ ਓਏ, ਬਾਏ ਕਰਦੇ ਮੈਨੂੰ, ਬਾਏ ਕਰਦੇ। ਸਤਿ ਸ਼੍ਰੀ ਅਕਾਲ, ਪੈਰੀ ਹੱਥ। ਨਿੱਕੇ ਨੂੰ ਇੱਥੇ ਡੇ ਕੇਅਰ ਤੇ ਲਾ ਕੇ ਨਾ ਤੇ ਹੁਣ ਆ ਵੱਡੇ ਦੇ ਸਕੂਲੇ ਜਾ ਰਹੇ ਇਹਨੂੰ ਛੱਡਣ। ਆ ਸੱਜੇ ਹੱਥ ਨਾ ਇੱਥੇ ਝੀਲ ਹੀ ਜਿਹੜੀ ਹੁਣ ਬਿਲਕੁਲ ਬਰਫ਼ ਬਣੀ ਹੋਈ ਜੇ। ਸਾਹਮਣੇ ਨਾ Calgary ਦਾ ਏਅਰਪੋਰਟ ਆ। ਇਸ ਜਗ੍ਹਾ ਤੋਂ ਨਾ Calgary ਦਾ Calgary ਦਾ ਨਾ ਪੂਰਾ ਵਿਊ ਦਿਖਦਾ ਜੀ।
ਜਿੱਥੇ ਟ੍ਰੈਫਿਕ ਜ਼ਿਆਦਾ ਆ ਨਾ, ਉੱਥੇ ਬਰਫ਼ ਖੁਰ ਜਾਂਦੀ, ਜਿੱਥੇ ਘੱਟ ਉੱਥੇ ਬਰਫ਼ ਨਹੀਂ ਖੁਰਦੀ। ਆ ਸਕੂਲ ਆ ਗਿਆ ਸ਼ੇਰ ਸਾਡੇ ਦਾ।
ਵੀਡੀਓ ਬਣਾਇਆ ਕਰੋ ਬੱਚਿਆਂ ਦੀਆਂ।
ਹੁਣ ਬਾਏ ਕਰਕੇ ਜਾਣਾ ਹੀ ਓਏ। ਹੈਂ, ਇੱਧਰ ਆਈ, ਸ਼ਾਬਾਸ਼, ਬਾਏ।
ਬਾਏ।
ਮੰਮਾ ਨੂੰ ਵੀ ਕਰ ਲੈ।
ਮੰਮਾ, ਬਾਏ।
ਚੱਲ ਸ਼ਾਬਾਸ਼।
Have a good day, ਪੁੱਤੂ। Bye bye.
ਇੱਦਾਂ ਬਰਫ਼ ਨੂੰ ਮਿੱਧ ਕੇ ਨਾ ਤੇ ਪਹੁੰਚਦੇ ਜੇ ਸਕੂਲਾਂ 'ਚ। ਬਾਹਰ ਖੜੀਆਂ ਗੱਡੀਆਂ ਦੇ ਨਾ ਇਸ ਤਰ੍ਹਾਂ ਬਰਫ਼ ਜੰਮ ਜਾਂਦੀ ਆ। ਪੂਰੀ ਮਿਹਨਤ ਕਰਕੇ ਇਹਨਾਂ ਨੂੰ ਫਿਰ ਚਾਲੂ ਕਰਦੇ ਆ। ਲਓ ਜੀ, ਪਹੁੰਚ ਗਏ ਜੀ ਘਰ। ਹੁਣ ਨਾ ਆਪਾਂ ਚੱਲਾਂਗੇ ਜੀ ਬੱਸ ਦੇ ਸਫ਼ਰ ਲਈ ਤੇ ਨਾਲ ਰੇਲ ਦਾ ਸਫ਼ਰ ਕਰਾਂਗੇ, ਸੀ ਟ੍ਰੇਨ ਜਿਹੜੀ ਕੈਲਗਰੀ ਟ੍ਰੇਨ ਆ, ਤੇ ਨਾਲ ਡਾਊਨਟਾਊਨ 'ਚ ਚੱਲ ਕੇ ਨਾ ਤੇ ਥੋੜ੍ਹਾ ਇਹਨਾਂ ਚੱਕਰ ਲਾਵਾਂਗੇ ਪੈਦਲ। ਤੇ ਚੱਲਦੇ ਹਾਂ, ਆਸਾ ਪਾਸਾ ਤੁਹਾਨੂੰ ਵਿਖਾਨਾ। ਬਹੁਤਾ ਮੈਂ ਗੱਲ ਨਹੀਂ ਕਰਨੀ, ਵਿਖਾਈ ਜਾਊ, ਮਹਿਸੂਸ ਕਰਿਓ ਕੀ ਉਹ ਹੈਗਾ, ਕਿੰਨੀ ਬਰਫ਼ ਤੇ ਕਿਵੇਂ ਆ। ਬੱਸ ਨੂੰ ਰਹਿੰਦੇ ਆ ਚਾਰ ਪੰਜ ਮਿੰਟ ਤੇ ਬਰਫ਼ ਤੇ ਇੱਥੇ ਤੁਰਨ ਦਾ ਬੜਾ ਔਖਾ ਕੰਮ ਆ। ਆਹ ਨਾ ਸਾਡੇ ਲਾਗੇ ਸਕੂਲ ਦੀ ਗਰਾਊਂਡ ਆ ਤੇ ਬੱਸ ਸਟਾਪ ਇਸ ਤਰ੍ਹਾਂ ਦਾ ਬਣਿਆ ਹੁੰਦਾ, ਸ਼ੀਸ਼ੇ ਲੱਗੇ ਆ ਤੇ ਵਿੱਚ ਵੜ ਜੀਦਾ, ਥੋੜ੍ਹੀ ਠੰਡ ਘੱਟ ਲੱਗਦੀ ਆ।
ਮੇਰੇ ਪਹੁੰਚਣ 'ਤੇ ਨਾ ਬੱਸ ਆ ਗਈ ਤੇ ਮੈਂ ਬੱਸ 'ਚ ਬੈਠਾ ਹੁਣ, ਤੇ ਆਹ ਬੱਸ ਤੋਂ ਦਿਖਾਉਣ ਡਿਆ ਤੁਹਾਨੂੰ। ਆਹ ਨਾ ਸੀ ਟ੍ਰੇਨ ਆ ਜਿਹੜੀ ਸੈਡਲਟਾਊਨ ਜਿਹੜੇ ਸਟੇਸ਼ਨ 'ਤੇ ਖੜ੍ਹੀ ਆ। ਦੋਵੇਂ ਪਾਸੇ ਦੋ ਲੱਗੀਆਂ, ਵਾਰੀ ਵਾਰੀ ਚੱਲਣਗੀਆਂ, ਇੱਕ 'ਤੇ ਚੜ੍ਹਦੇ ਹਾਂ ਜੀ।
Martindale Station.
ਅਗਲੇ ਸਟੇਸ਼ਨ 'ਤੇ ਉਤਰ ਕੇ ਨਾ ਤੇ ਮੈਂ ਪਾਰਕਿੰਗ ਵਗੈਰਾ ਵੇਖਣੀ ਚਾਹੁੰਦਾ ਹਾਂ। ਹਰੇਕ ਸਟੇਸ਼ਨ ਦੇ ਨਾਲ ਨਾ ਇਸ ਤਰ੍ਹਾਂ ਫ੍ਰੀ ਪਾਰਕਿੰਗ ਹੁੰਦੀ ਆ, ਗੱਡੀ ਲਾ ਕੇ ਤੇ ਬੰਦਾ ਡਾਊਨਟਾਊਨ ਜਾ ਸਕਦਾ, ਤੇ ਬਹੁਤ ਵਧੀਆ ਸਹੂਲਤ ਆ। ਆ ਟ੍ਰੇਨ ਦੀ ਸਰਵਿਸ ਚਾਰ ਚਾਰ ਮਿੰਟ ਬਾਅਦ ਆ ਫਿਰ ਆ ਗਈ ਆ, ਆਪਾਂ ਇੱਥੇ ਚੜ੍ਹ ਕੇ ਚੱਲਦੇ ਹਾਂ।
The next stop is Franklin Station. The next stop is Calgary Zoo Station.
ਆਹ ਨਾ ਬੋ ਦਰਿਆ ਵਾ, ਪਾਣੀ ਜੰਮਿਆ ਕਾਫੀ। ਪਿੱਛੇ ਡਾਊਨਟਾਊਨ ਦੀਆਂ ਇਮਾਰਤਾਂ, ਵਿੱਚ ਵਿੱਚ ਨਾ ਸਨੋ ਵੱਜਦੀ ਆ ਤੇ ਉਹ ਫੋਟੋ ਥੋੜ੍ਹੀ ਖਰਾਬ ਹੋ ਜਾਂਦੀ ਆ, ਸ਼ੀਸ਼ਾ ਜਿਹੜਾ ਬਾਹਰੋਂ ਖਰਾਬ ਹੁੰਦਾ। ਤੇ ਪੂਰੀ ਕੈਲਗਰੀ ਬਰਫੋ ਬਰਫੀ ਹੋਈ ਪਈ ਆ। ਨਜ਼ਾਰੇ ਆਪ ਹੀ ਲਓ ਸਨੋ ਦੇ ਸਾਰੇ ਪਾਸੇ ਐਂ। ਇਸ ਲਈ ਆਪਾਂ ਸੀ ਟ੍ਰੇਨ ਦੇ ਵਿੱਚੋਂ ਚੱਲਣ ਡੇ ਹਾਂ, ਬਸ ਡਾਊਨਟਾਊਨ ਲਗਭਗ ਪਹੁੰਚ ਗਏ ਹਾਂ। ਟ੍ਰੇਨ ਤੋਂ ਆਪਾਂ ਉਤਰ ਗਏ ਹਾਂ ਤੇ ਆਪਾਂ ਹੁਣ ਪੈਦਲ ਮਾਰਚ ਕਰ ਰਹੇ ਹਾਂ ਤੇ ਪੀਸ ਬ੍ਰਿਜ ਵੱਲ ਜਾਣ ਦੀ ਕੋਸ਼ਿਸ਼ ਕਰਨੀ ਹੈ ਜੇ ਬਰਫ਼ ਸਾਫ਼ ਹੋਈ।
ਓਏ, ਇੱਕ ਚੀਜ਼ ਨਾ ਇੱਥੋਂ ਪਤਾ ਲੱਗਣ ਡਈ ਆ, ਸਨੋ ਪੈਣ ਡਈ ਆ ਤੇ ਮਾਈਨਸ ਬਾਰਾਂ ਦੇ ਲਾਗੇ ਛਾਗੇ ਆ, ਤੇ ਬੱਚੇ ਕਿਵੇਂ ਵਿਚਾਰੇ ਇੱਥੇ ਆ ਕੇ ਕੰਮ ਕਰਦੇ ਹੋਣਗੇ ਭੱਜ ਨੱਸ ਕੇ, ਗੱਡੀਆਂ ਬੱਸਾਂ ਫੜਨੀਆਂ। ਹਾਂਜੀ, ਤੇ ਮੈਂ ਸਿਰਫ ਆ ਗੱਡੀ ਫੜਨ ਲਈ ਅੱਗੇ ਜਾਣ ਡਿਆ। ਆਪਾਂ ਨਾ ਪੀਸ ਬ੍ਰਿਜ ਵੱਲ ਜਾਂਦੇ ਆ ਤੇ ਸੈਵਨਥ ਸਟਰੀਟ 'ਚ ਹੈਗੇ ਆ ਇਸ ਵੇਲੇ। ਤੇ ਓ ਵਾਹ, ਪੂਰਾ ਨਜ਼ਾਰਾ ਜੇ ਬਰਫ਼ ਦਾ ਆਪਣਾ ਹੀ। ਪਰ ਇੰਜੋਏ ਆਪ ਹੀ ਕਰੋ ਯਾਰ, ਦੇਖੋ ਕੀ ਹੈ। ਆ ਕਬੂਤਰ ਵੀ ਠੰਡ ਨਾਲ ਬੁਰਾ ਹਾਲ ਜੇ ਵਿਚਾਰਿਆਂ ਦਾ। ਹਾਂਜੀ, ਆ ਲਿਖਿਆ ਵੀ ਆ ਫੀਡ ਨਾ ਕਰੋ, ਪਰ ਇੱਥੇ ਲੋਕ ਕਰਦੇ ਆ, ਸਾਡੇ ਵਾਂਗੂ ਹੀ ਆ। ਬਹੁਤ ਖੂਬਸੂਰਤ ਲੱਗਦੇ, ਪਤਾ ਨਹੀਂ ਤੁਹਾਨੂੰ ਕੈਮਰੇ 'ਚ ਕਿਵੇਂ ਦਿਖਦੇ ਆ। ਇਹ ਨਾ ਬਲਬ ਲੱਗਦੇ ਪੂਰੇ ਲਾਲ ਤੇ ਚਿੱਟੇ ਲੱਗੇ। ਐਕਚੁਅਲੀ ਪੌਦੇ ਦੇ ਉੱਤੇ ਬਰਫ਼ ਜੰਮੀ ਹੋਈ ਆ। ਇਹ ਕੀ ਚੀਜ਼ ਆ? ਡਗਲਸ ਹਾਊਸ ਆ ਕੋਈ, ਤੇ
Proceed to the route.
ਉਹਦਾ ਬੁੱਤ ਵੀ ਬਣਾ ਕੇ ਲਾਇਆ।
ਇੱਕ ਚੀਜ਼ ਨੋਟ ਕਰਨ ਵਾਲੀ ਜੇ, ਸਾਈਕਲਿੰਗ ਟ੍ਰੇਲ ਜਿਹੜੀ ਆ ਨਾ, ਸਾਰੀ ਸਾਫ਼ ਕਰਕੇ ਰੱਖੀ ਇਹਨਾਂ ਨੇ। ਗੋਡੇ ਗੋਡੇ ਬਰਫ਼ ਆ, ਪਰ ਇਹ ਪਤਾ ਨਹੀਂ ਮਸ਼ੀਨ ਲਾਈ ਹੋਊ ਸਪੈਸ਼ਲ ਇਹਦੇ ਲਈ। ਸਾਹਮਣੇ ਨਾ ਪੀਸ ਬ੍ਰਿਜ ਆ, ਉਹ ਵੇਖਣਾ ਹੁਣ, ਪਤਾ ਨਹੀਂ ਉੱਥੇ ਪਹੁੰਚਿਆ ਜਾਂਦਾ ਕਿ। ਸਾਹਮਣੇ ਨਾ ਪੀਸ ਬ੍ਰਿਜ ਆ, ਇੱਕ ਬੰਦਾ ਰਨਿੰਗ ਕਰਨ ਡਿਆ ਵਾ, ਕੋਈ ਸੈਰ ਕਰਨ ਡਿਆ ਇੱਥੇ। ਹੈਰਾਨੀ ਹੁੰਦੀ ਹੈ ਇੰਨੀ ਸਨੋ 'ਚ ਮਤਲਬ ਸੈਰ ਤੇ ਰਨਿੰਗ। ਆਹ ਦਰਖਤ ਵੇਖ ਲਓ ਹਾਂਜੀ, ਆਹ ਵਿੱਚ ਬਰਫ਼ ਜੰਮੀ ਜੇ ਪੂਰੀ। ਆਹ ਆਹ ਨਾ ਪੀਸ ਬ੍ਰਿਜ ਆ, ਬਹੁਤ ਰੌਣਕ ਹੁੰਦੀ ਨੋਰਮਲੀ ਇੱਥੇ। ਤੇ ਆਹ ਹੁਣ ਇੱਕ ਦੋ ਬੰਦੇ ਜਿਹੜੇ ਰਨਿੰਗ ਕਰਦੇ ਜਾਂ ਸੈਰ ਕਰਦੇ ਮੈਂ ਦੇਖ ਲਏ ਆ, ਹੌਸਲਾ ਹੋਇਆ ਵੀ ਕੋਈ ਆਉਂਦਾ ਤਾਂ ਹੈ ਵਾ। ਪੰਛੀ ਜੇ ਤੇ ਬਗਤਾਂ ਪੂਰੇ ਨਜ਼ਾਰੇ ਲੈਣ ਡੀਆਂ ਠੰਡ 'ਚ ਵੀ। ਪਰ ਆਹ ਜਿਹੜਾ ਪਾਣੀ ਜੰਮਣ ਦੀ ਗੱਲ ਆ ਨਾ, ਆਹ ਵੇਖੋ, ਆਹ ਬਰਫ਼ ਪੂਰੀ ਜੰਮੀ ਹੋਈ ਹੈ ਦਰਿਆ ਦੇ ਵਿੱਚ ਹੀ। ਤੇ ਬਾਕੀ ਜਿਹੜਾ ਹਾਲੇ ਬਾਕੀ ਵ- ਵਗਣ ਡਿਆ, ਕਹਿੰਦੇ ਇਹ ਵੀ ਕਿਸੇ ਵੇਲੇ ਜੰਮ ਜਾਂਦਾ ਹੁੰਦਾ। ਫਿਲਹਾਲ ਜਿਹੜਾ ਟੈਂਪਰੇਚਰ ਮਾਈਨਸ ਟਵੈਲਵ ਆ ਸ਼ਾਇਦ।
ਕਈ ਲੋਕ ਇੱਥੇ ਰਨਿੰਗ ਵੀ ਕਰਨ ਡੇ ਆ, ਸੈਰ ਵੀ ਕਰਨ ਡੇ ਆ। ਦੇਖ ਕੇ ਮਨ ਨੂੰ ਖੁਸ਼ੀ ਹੁੰਦੀ ਵੀ ਇਹ ਕਿੰਨੇ ਆਪਣੇ ਸਿਹਤ ਲਈ ਜਿਹੜੇ ਨਾ ਇਹ ਲੋਕ ਜਿਹੜੇ ਆ ਬੈਠੇ ਆ ਵੀ ਆਪਣਾ ਸਿਹਤ ਦਾ ਧਿਆਨ ਰੱਖਣਾ। ਸਨੋ ਦੇ ਵਿੱਚ ਸਾਰੀ ਕਲਗਰੀ ਚਿੱਟੀ ਹੋਈ ਪਈ ਆ। ਜੇ ਇੰਨੀ ਸਨੋ ਪੈਂਦੀ ਚ, ਇੰਨੀ ਠੰਡ 'ਚ ਕੋਈ ਇਸ ਤਰ੍ਹਾਂ ਭੱਜਦਾ ਨਾ ਤੇ ਆਨੰਦ ਵੀ ਬੜਾ ਹੁੰਦਾ ਜੇ। ਸ਼ਾਬਾਸ਼ ਇਹਨਾਂ ਜਵਾਨਾਂ ਦੇ। ਓ ਮਾਈ ਗॉड।
ਓਕੇ।
ਮੈਂ ਨਾ ਇੱਥੇ ਆਇਆ ਜੇ ਪ੍ਰਿੰਸ ਆਈਲੈਂਡ ਦੇ ਬਾਹਰ ਖੜਾ ਤੇ ਮੈਨੂੰ ਦੋ ਆਪਣੇ ਸ਼ੇਰ ਮਿਲ ਗਏ ਪੰਜਾਬੀ, ਇੱਕ ਮੋਗੇ ਤੋਂ ਤੇ ਇੱਕ ਬਠਿੰਡੇ ਤੋਂ, ਤੇ ਇਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ, ਤੇ ਇਹਨਾਂ ਕੋਲ ਪੁੱਛਦੇ ਆ ਸਾਰੀ ਗੱਲਬਾਤ। ਹਾਂਜੀ, ਕੀ ਨਾਮ ਆਪਣਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਵੀਰ ਆ, ਮੈਂ ਹੈਗਾ ਮੋਗੇ ਤੋਂ, ਮੇਰਾ ਪਿੰਡ ਭਿੰਡਰ ਕਲਾਂ।
ਸ
ਭਿੰਡਰ ਕਲਾਂ, ਠੀਕ ਆ।
ਹਾਂਜੀ।
ਜਿਹੜੇ ਸੰਤਾਂ ਦਾ ਹੀ ਸੰਤ ਬਾਬਾ ਜਰਨਲ ਆ ਭਿੰਡਰਾਂ ਵਾਲੇ, ਉੱਥੋਂ ਦੇ ਹੀ ਆ ਸੰਤ ਬਾਬਾ ਸੁੰਦਰ ਸਿੰਘ ਜੀ ਉੱਥੋਂ ਦੇ ਹੀ।
ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਟਕਸਾਲੀ। ਹਾਂਜੀ ਹਾਂਜੀ।
ਹਾਂਜੀ, ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਸੁਖਮਨਪ੍ਰੀਤ ਸਿੰਘ ਜੀ, ਮੈਂ ਸੰਗਰੂਰ ਤੋਂ ਪਿੰਡ ਖੇੜੀ।
ਖੇੜੀ। ਤੇ ਕਿੰਨਾ ਚਿਰ ਹੋਇਆ ਛੋਟੇ ਆਏ ਨੂੰ
ਅਸੀਂ ਆਏ ਤੀ ਗਈ ਮਈ ਚ।
ਤੇ ਕਿਹੋ ਜਿਹਾ ਲੱਗਣ ਡਿਆ ਏ?
ਬਹੁਤ ਵਧੀਆ ਲੱਗ ਰਿਹਾ ਹੈਗਾ ਜੀ।
ਚੰਗਾ ਲੱਗਦਾ?
ਹਾਂਜੀ ਹਾਂਜੀ।
ਹਾਂਜੀ ਹਾਂ ਜੀ, ਬਹੁਤ ਵਧੀਆ।
ਕੰਮ ਕੁਮ ਮਿਲਿਆ?
ਹਾਂ, ਕੰਮ ਵਧੀਆ ਜੀ।
ਕੰਮ, ਹਾਂਜੀ ਹਾਂਜੀ।
ਛੋਟੇ ਤੂੰ, ਤੈਨੂੰ ਕਿਵੇਂ ਠੀਕ ਲੱਗਣ ਡਿਆ? ਤੈਨੂੰ ਤਾਂ ਸਾਲ ਹੋ ਗਿਆ ਕਹਿੰਦਾ।
ਹਾਂਜੀ ਹਾਂਜੀ, ਪੂਰਾ ਇੱਕ ਨੰਬਰ ਮਾਹੌਲ ਆ ਪੂਰਾ ਅੰਕਲ। ਜਿਹਦੇ ਕੋਲੇ ਕੰਮ ਹੈਗਾ ਉਹਨੂੰ ਤਾਂ ਹੈ ਹੀ ਨਹੀਂ ਕੋਈ ਚੱਕਰ ਇੱਥੇ, ਦੂਜਾ ਸਰਵਾਈਵ ਕਰਨਾ ਔਖਾ ਵਾ।
ਹਾਂਜੀ ਹਾਂ। ਹਾਂਜੀ ਹਾਂ।
ਅੱਛਾ, ਤੁਸੀਂ ਆਏ ਪਲੱਸ ਟੂ ਕਰਕੇ ਦੋਵੇਂ ਹੀ?
ਪਲੱਸ ਟੂ ਕਰਕੇ। ਹਾਂਜੀ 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 ਹਾਂਜੀ।
ਪਲੱਸ ਟੂ ਕਰਕੇ, ਹਾਂਜੀ ਹਾਂ ਜੀ ਹਾਂ।
ਤੇ ਅੱਗੇ ਕਿ ਪੀ ਆਰ ਦਾ ਕੀ ਤੁਹਾਨੂੰ ਲੱਗਦਾ?
ਆ ਪੀ ਆਰ ਜਿਹੜੇ ਤਾਂ ਅੰਕਲ ਮਈ ਦੇ ਵਿੱਚ ਆਏ ਆ, ਜਿਨ੍ਹਾਂ ਦਾ ਅੱਠ ਮਈ ਤੋਂ ਪਹਿਲਾਂ ਸਟੱਡੀ ਸਟਾਰਟ ਹੋਈ ਆ, ਆ ਉਹਦਾ ਪੀ ਆਰ ਵਰਕ ਪਰਮਿਟ ਲਈ ਹੈਗੇ ਐਲੀਜੀਬਲ।
ਹਾਂ ਹਾਂ
ਜਿਹੜੇ ਉਦੋਂ ਬਾਅਦ ਆ ਰਹੇ ਆ, ਉਹਨਾਂ ਦਾ ਨਹੀਂ ਹਜੇ ਕੋਈ ਹੈਗਾ ਗਾ।
ਅੱਛਾ ਹਾਂ
ਉਹ ਵਰਕ ਪਰਮਿਟ ਲਈ ਥੋੜ੍ਹਾ ਜਿਹਾ ਉਹਨੂੰ ਹੋਊਗਾ, ਫੇਸ ਕਰਨੀ ਪੈਣੀ ਆ ਪ੍ਰੋਬਲਮਸ।
ਹਾਂ, ਚਲੋ ਮਹਾਰਾਜ ਕਿਰਪਾ ਕਰੇ ਤੇ
ਹਾਂਜੀ।
ਆਪਾਂ ਕਹਿੰਦੇ ਸਾਰੇ ਹੀ ਪੀ ਆਰ ਹੋਣ ਆਪ,
ਹਾਂਜੀ
ਈਜ਼ੀ ਹੋਣ,
ਹਾਂਜੀ, ਕੰਮ ਸਭ ਨੂੰ
ਹਾਂ।
ਹਾਂ ਸਾਰੇ ਹੋਣ ਵਧੀਆ।
ਮਿਲੇ।
ਹਾਂਜੀ।
ਯਾ
ਤੇ ਬਾਕੀ ਕੀ ਕਿਵੇਂ ਤੁਹਾਡੀ ਅਹ, ਕਲਗਰੀ ਬਾਰੇ ਕੀ ਰਾਏ ਹੈਗੀ ਆ? ਆ ਜਿਹੜੀ ਸਨੋ ਸਨਾ ਪੈਂਦੀ ਆ, ਤੁਹਾਨੂੰ ਕਿਹੋ ਜਿਹੀ ਲੱਗਣ ਡਈ ਆ?
ਵਧੀਆ ਜੀ।
ਸਨੋ ਅੰਕਲ ਪਹਿਲੀ ਪਹਿਲੀ ਵਾਰ ਤਾਂ ਜਿਹੜਾ ਆਉਂਦਾ ਉਹਨੂੰ ਤਾਂ ਲੱਗਦੀ ਵਧੀਆ, ਜਿਹੜੇ ਯੂਜ਼ ਟੂ ਹੋ ਜਾਂਦੇ ਆ ਉਹਦੇ ਲਈ ਸਰਵਾਈਵ ਕਰਨਾ ਔਖਾ।
ਹਾਂਜੀ ਹਾਂ।
ਕਾਰਾਂ ਬਹੁਤ ਵਬਲਿੰਗ ਕਰਦੀਆਂ, ਮਾਰਨਿੰਗ ਕੰਮ 'ਤੇ ਜਾਣਾ ਆਪਾਂ ਨੇ ਹੁੰਦਾ ਵਾ,
ਹਾਂ
ਹਾਂਜੀ ਹਾਂ।
ਕਿਸੇ ਦਾ ਪੰਦਰਾਂ ਵੀਹ ਕਿਲੋਮੀਟਰ ਕੰਮ ਹੁੰਦਾ ਵਾ, ਤੜਕੇ ਨਿਕਲਣਾ ਪੈਂਦਾ ਵਾ। ਹੁਣ ਬੀ ਸੀ ਤੋਂ ਜਿੱਦਾਂ ਟੋਰਾਂਟੋ ਲੋਕ ਮੂਵ ਹੋ ਰਹੇ, ਇੱਧਰਲੇ ਪਾਸੇ ਟਰੈਫਿਕ ਬਹੁਤ ਵੱਧ ਰਿਹਾ ਇਸ ਕਰਕੇ।
ਹਾਂ ਹਾਂ ਬਸ ਇਹ ਇੱਕ ਚੀਜ਼ ਦੱਸੀ ਯਾਰ, ਜਿਹੜੀ ਆ ਆਪਣੀ ਰੇਲਵੇ ਆ ਤੇ ਨਾਲ ਬ- ਅਹ ਬੱਸਾਂ ਵਾ, ਇਹ ਇਹਨਾਂ ਦਾ ਤੁਹਾਨੂੰ ਕੋਈ ਸਹੂਲਤ ਹੈਗੀ ਕਿ ਨਹੀਂ ਹੈਗੀ?
ਹਾਂਜੀ। ਸਹੂਲਤ ਅੰਕਲ ਆਪਣਾ ਕਾਰਡ ਬਣ ਜਾਂਦਾ, ਸਟੂਡੈਂਟ ਕਾਰਡ।
ਆ ਨਹੀਂ, ਵੈਸੇ ਇਹਨਾਂ ਦੀ ਸਰਵਿਸ ਕੈਸੀ ਆ?
ਸਰਵਿਸ ਬਹੁਤ ਵਧੀਆ ਵਾ, ਮਤਲਬ ਟਾਈਮ ਟੂ ਟਾਈਮ ਟ੍ਰੇਨ ਅਤੇ ਬੱਸਿਸ ਆਉਂਦੀਆਂ ਇਹਨਾਂ ਦੀਆਂ।
ਮੈਂ ਇੰਗਲੈਂਡ ਦੀ ਵੀ ਵੇਖੀ ਆ ਤੇ ਇਹਦੀ ਵੀ ਵੇਖੀ ਆ, ਮੈਨੂੰ ਇਹ ਬਹੁਤ ਵਧੀਆ ਲੱਗੀ ਆ,
ਹਾਂਜੀ ਹਾਂਜੀ।
ਹਾਂਜੀ, ਵਧੀਆ ਜੀ, ਹਾਂਜੀ ਹਾਂਜੀ ਹਾਂ।
ਬਹੁਤ ਸਰਵਿਸ ਵਧੀਆ। ਤਿੰਨ ਮਿੰਟ ਦਾ ਵੱਧ ਤੋਂ ਵੱਧ ਮੈਂ ਵੇਖਿਆ, ਵੱਧ ਤੋਂ ਵੱਧ ਗੈਪ ਪੈਂਦਾ
ਵੇਟ ਕਰਨਾ ਪੈਂਦਾ, ਹਾਂਜੀ।
ਹਾਂਜੀ ਹਾਂ,
ਯਾ
ਤੇ
ਬਾਕੀ ਸਟਾਫ ਵੀ ਥਾਂ ਥਾਂ 'ਤੇ ਮੋੜ ਮੋੜ 'ਤੇ ਹੈਗੇ ਨੇ ਜੀ, ਐਂ ਨਹੀਂ ਹੈਗਾ ਵੀ ਬਾਹਲਾ ਤੁਰਨਾ ਫਿਰਨਾ ਪਊਗਾ ਜੀ।
ਔਖਾ ਨਹੀਂ ਕਰਨਾ
ਔਖਾ
ਇੱਕ
ਬਾਹਲਾ ਹੁੰਦਾ ਇੱਥੇ।
ਨਹੀਂ।
ਹਾਂਜੀ
ਬੱਸਾਂ ਦੀ ਗਿਣਤੀ ਵੀ ਵਧੀਆ ਜੀ, ਉਹਦੀਆਂ ਆ ਜਾਂਦੀਆਂ ਨੇ ਜੀ।
ਚਲੋ ਵਧੀਆ ਲੱਗਾ ਨਿੱਕਿਓ ਯਾਰ, ਮਹਾਰਾਜ ਚੜ੍ਹਦੀ ਕਲਾ 'ਚ ਰੱਖੇ,
ਹਾਂਜੀ ਹਾਂਜੀ
ਹਾਂ।
ਛੇਤੀ ਛੇਤੀ ਤੁਸੀਂ ਪੀ ਆਰ ਹੋਵੋ ਤੇ ਚੜ੍ਹਦੀ ਕਲਾ 'ਚ ਹੋਵੋ।
ਹਾਂਜੀ
ਹਾਂਜੀ ਹਾਂਜੀ
ਤੇ ਇਹ ਆਪਣੇ ਸ਼ੇਰ ਹੀ ਦੋ ਜਿਹੜੇ ਇੱਥੇ ਮਿਲੇ ਆ, ਬਾਕੀ ਤੇ ਬਾ- ਗੋਰੇ ਤੇ ਇੱਥੇ ਸੈਰ ਕਰਦੇ ਆ, ਦੌੜਾਂ ਵੀ ਲਾਉਂਦੇ ਆ।
ਹਾਂ ਜੀ ਹਾਂ। ਹਾਂਜੀ ਹਾਂ।
ਅੱਜ ਅੱਜ ਆਪਾਂ ਇਸ, ਮਤਲਬ ਸਿੰਘ ਵੀ ਤਿੰਨ ਚਾਰ ਇਕੱਠੇ ਪੰਜਾਬੀ ਹੋ ਗਏ ਆ। ਚਲੋ ਵਧੀਆ,
ਹਾਂਜੀ ਹਾਂਜੀ
ਹਾਂਜੀ ਹਾਂ।
ਸਾਡਾ ਵੀ ਸਭ
ਹਾਂਜੀ।
ਹਾਂਜੀ ਹਾਂਜੀ
ਚਲੋ ਮਿਹਰਬਾਨੀ ਆ।
ਹਾਂਜੀ।
ਸਨੋ ਨਾਲ ਲਥਪਥ ਕਲਗਰੀ ਦਾ ਵਾਕਿੰਗ ਟੂਰ ਆਪਣਾ ਜਾਰੀ ਆ ਤੇ ਵੀਡੀਓ ਲੰਮੀ ਹੋ ਰਹੀ ਆ ਤੇ ਅੱਜ ਦੀ ਵੀਡੀਓ 'ਚ ਇੰਨਾ ਹੀ, ਤੇ ਬਾਕੀ ਕੰਟੀਨਿਊ ਕਰਾਂਗੇ ਆਪਾਂ ਅਗਲੀ ਵੀਡੀਓ 'ਚ।